ਰਈਆਂ ਵੀ ਕਿਸੇ ਗਰੀਬ ਨੂੰ ਲੋੜਵੰਦ ਨੂੰ ਕਦੇ ਜੀ ਕਿਆ ਕਦੇ ਕਿਸੇ ਨੂੰ ਜ਼ਿੰਦਗੀ ਚ ਆਪਾਂ ਗੱਲ ਨਾ ਲਾਇਆ ਤਕੜੇ ਨੂੰ ਹੋਰ ਤਕੜਾ ਕਰੀ ਜਨੇ ਆਖੂ ਸਤਨਾ ਜਿਹੜੇ ਰਿਸ਼ਤੇਦਾਰ ਪਹਿਲਾਂ ਹੀ ਤਕੜੇ ਉਹਨਾਂ ਨੂੰ 25-25 ਹਜ਼ਾਰ ਦੇ ਸੂਟ ਵਰੀ ਚ ਦਿਓ ਉਹਨਾਂ ਕਿਹੜਾ ਪਾਉਣੇ ਉਹਦੇ ਅੱਗੇ ਰੱਜੇ ਪਿਆ ਦੇਣਾ ਤਾਂ ਕਿਸੇ ਗਰੀਬ ਨੂੰ ਦਿਓ ਭਾਵੇਂ 400 ਦਾ ਜਿੰਨਾ ਚਿਰ ਪਾਟ ਨਹੀਂ ਜਾਂਦਾ ਤੁਹਾਨੂੰ ਦਵਾਵਾਂ ਦਊਗਾ ਆਖੂ ਸਤਨਾ ਆਵਾਂ ਪਰ ਸਾਡੀ ਫਿਦਰਤ ਤਾਂ ਰੱਜੇ ਨੂੰ ਰਜਾਉਂਦੇ ਜਿਹਦੇ ਘਰ ਅੱਗੇ ਚਾਰ ਗੱਡੀਆਂ ਨੂੰ ਹੋਰ ਦੇਤੀ ਆਖੋ ਸਤਨਾਮ ਹੁਣ ਕਈਆਂ ਨੇ ਕਮੈਂਟਾਂ 'ਚ ਕਿਹਾ ਵੀ ਸਾਨੂੰ ਤੇਰਾ ਤੈਨੂੰ ਕੀ ਹੁੰਦਾ ਦੁੱਖ ਲੱਗਦਾ ਏ ਕਾਰਨ ਇਹ ਹੈ ਵੀ ਦੁਨੀਆ ਰੱਜੀ ਨੂੰ ਰਜਾਉਂਦੀ ਏ ਜ ਗਰੀਬ ਦੀ ਕੋਈ ਬਾਹ ਨਹੀਂ ਫੜਦਾ ਕਥਾ ਦੀਆਂ ਸਾਖੀਆਂ ਵਾਂ ਜਦੋਂ ਪੈਂਦੀ ਨਾ ਕਿਸੇ ਤੇ ਪਤਾ ਉਦੋਂ ਲੱਗਦਾ ਫਿਰ ਦੂਜੀ ਤੀਜੀ ਤਰਮਾਲਿਓ ਉਹ ਫਿਰ ਫੜਦੇ ਬਾੰਦ ਫਿਰ ਚੀਕਾਂ ਕਿਉਂ ਮਾਰਦੇ ਆਂ ਹੀ ਆਖੋ ਸਤਨਾਮ ਸੋਚ ਕੇ ਵੇਖੋ ਨਾ ਸਾਡੇ ਗੁਰੂ ਨੇ ਆਖਿਆ ਸੀ ਕਿਰਤ ਕਰੋ ਨਾਮ ਜਪੋ ਤੇ ਵੰਡ ਕੇ ਨਾ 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 ਜੀ ਮੈਨੂੰ ਰੱਬ ਨੇ ਪੈਸੇ ਦਿੱਤੇ ਕਿਸੇ ਗਰੀਬ ਦੀ ਧੀ ਦਾ ਵਿਆਹ ਮੈਂ 10000 ਰੁਪਇਆ ਕਦੇ ਨਹੀਂ ਦਊਗਾ ਕਦੇ ਨਹੀਂ ਦਊਗਾ ਉਹ ਧੀ ਡਾਂਸਰ ਬਣ ਕੇ ਮੇਰੇ ਮੁੰਡੇ ਦੇ ਵਿਆਹ 'ਚ ਨੱਚੇ ਫੇਰ ਮੈਂ 3 ਲੱਖ ਦਊਗਾ ਵਾਹ ਓਏ ਤੁਹਾਡੀ ਸੋਚ ਦੇ ਵਾਹ ਸਾਡੀ ਸੋਚ ਠੀਕ ਸੱਚੀ ਗੱਲ ਹੈ ਇਹੋ ਜੀ ਸੋਚ ਤੋਂ ਫਿਰ ਕੁਰਬਾਨੀ ਜਾਈਏ ਕਿ ਕਿਸੇ ਗਰੀਬ ਦਾ ਘਰ ਕਵਾਉਣਾ ਨਹੀਂ ਟਾਉਣਾ ਜ਼ਰੂਰ ਹੈ ਇਹ ਮੇਰੇ ਬਾਬੇ ਦੇ ਘਰ ਦਾ ਹੁਕਮ ਨਹੀਂ ਸੀ ਭੁੱਖੇ ਨੂੰ ਛਕਾਇਆ ਤੇ 10 ਡਿੱਗੇ ਨੂੰ ਉਠਾਇਆ ਤੇ 10 ਰੋਂਦੇ ਨੂੰ ਹਸਾਇਆ ਤੇ ਕੋਈ ਕੱਲਾ ਰੱਬ ਰਬ ਕਰੀ ਜਾਣਾ ਕਰਦਾ ਨਹੀਂ ਕੱਖ ਮਹਾਰਾਜ ਕਹਿੰਦੇ ਕਵੀ ਅਨਸਰਾਮ ਜੀ ਜਦੋਂ ਜੀ ਸ਼ਬਦ ਕੰਨਾ ਨਾ ਸੁਣਿਆ ਇੱਕ ਵਾਰੀ ਤਾਂ ਕੀ ਰਾਜ ਵੇਖੀਦਾ ਸਾਡਾ ਵਾਹ ਪੈਂਦਾ ਰਿੰਦਾ ਵੱਡੇ ਘਰ ਨਾਲੋਂ ਜਦੋਂ ਗਰੀਬ ਦੇ ਜਾਈਏ ਤੇ ਉਹ ਪਿਆਰ ਹੀ ਬੜਾ ਕਰਦਾ ਖੁਸਾਦਾ ਚਾਦਰ ਭਵੇਂ ਪਾਰਟੀ ਹੋਊਗੀ ਉਹ ਵਾਰ-ਵਾਰ ਬੜਾਈ ਚਾਹ ਕਰਦਾ ਗੋਵਿੰਦ ਭਾਉ ਭਗਤ ਦਾ ਭੁਖਾ ਦੁਨੀਆ ਜੀਵ ਵੇਂਦੀ ਆ ਕੱਪੜੇ ਵੇਂਦੀ ਕੋਠੀ ਗੁਰੂ ਗੋਬਿੰਦ ਸਿੰਘ ਦਿਲਾਂ ਦਾ ਵਪਾਰੀ ਆ ਗੱਜ ਕੇ ਆਖੋ ਸਤਨਾਮ ਸ੍ਰੀ ਮਹਾਰਾਜ ਕਹਿੰਦੇ ਕਵੀ ਹੰਸਰਾਮ ਜੀ ਸੁਣਾਓ ਫਿਰ ਕੁਝ ਕਹਿੰਦੇ ਮਹਾਰਾਜ ਪਹਿਲਾਂ ਤਾਂ ਮੈਨੂੰ ਇਹ ਸਮਝ ਨਹੀਂ ਆਉਂਦੀ ਮੈਨੂੰ ਇੰਨਾ ਪਿਆਰ ਮਿਲ ਰਿਹਾ ਮੈਨੂੰ ਮਨਸੂਖ ਹੈ ਕਿ ਬੁਲਾਉਂਦੇ ਸੀ ਮਹਾਰੇ ਕਹਿੰਦੇ ਚੱਲ ਫਿਰ ਸਾਰੇ ਰਾਗੀ ਢਾਡੀ ਜਿੰਨੇ ਵੀ ਉੱਥੇ ਕਵੀ ਸੀ ਵੇਂਦੇ ਸੀ ਵੀ ਇਹ ਬੰਦੇ ਦੀ ਹੁਲੀਆ ਕੀ ਹੈ ਤੇ ਗੁਰੂ ਗੋਬਿੰਦ ਸਿੰਘ ਇੰਨੇ ਰੀਜੇ ਪਏ ਮਹਾਰੇ ਕਹਿੰਦੇ ਚੱਲ ਸੁਣਾਓ ਫਿਰ ਉਹਨੇ ਸੁਣਾਉਣਾ ਸ਼ੁਰੂ ਕਰਤਾ ਤੇ ਮਹਾਰਾਜ ਨੇ ਸੁਣਨਾ ਸ਼ੁਰੂ ਕਰਤਾ ਉਹ ਸੁਣਾਉਂਦਾ ਨਹੀਂ ਥੱਕਦਾ ਤੇ ਮਹਾਰਾਜ ਸੁਣਦੇ ਨਹੀਂ ਥੱਕਦੇ ਉਹ ਗਾਈ ਜਾਂਦਾ ਤੇ ਮਹਾਰਾਜ ਸਿਰ ਹਿਲਾਈ ਜਾਂਦੇ ਆ ਸਾਰਾ ਦੀਵਾਨ ਇਕੱਲਾ ਹੀ ਗਾ ਗਿਆ ਕੋ ਸਤਨਾਮ ਸ੍ਰੀ ਤੇ ਮਹਾਰਾਜ ਸਾਹਿਬ ਨੇ ਜਿੱਦਾਂ ਤੁਸੀਂ ਇਹ ਸਰੂਪਾ ਦਿੱਤਾ ਨਾ ਮਹਾਰਾਜ ਸਾਹਿਬ ਜੀ ਨੇ ਉਹਦਾ ਸਨਮਾਨ ਕਰਨ ਵਾਸਤੇ ਆਪਣੇ ਖਜ਼ਾਨਚੀ ਨੂੰ ਆਖਿਆ ਵੀ ਕਿੰਨੇ ਖਜ਼ਾਨੇ ਚ ਸੇਵਾ ਕਹਿੰਦੇ ਜੀ 18000 ਰਿੱਤਪਣ ਅੱਜ ਕੋਈ ਹੈਗਾ ਸਾਡੀ ਕੌਮ ਚ ਇਦਾਂ ਦਾ ਬੋਲੋ ਹੈਗਾ ਆ ਸਾਖੀ ਕਈ ਕਥਾਵਾਂ ਆਜ ਕੇ ਸੁਣਾਈ ਪਰ ਅੱਜ ਨਹੀਂ ਕੋਈ ਦੀਦਾ ਇਦਾਂ ਦਾ ਅੱਜ ਤੇ ਲੁੱਟਣ ਵਾਲੇ ਆ ਦੇਣ ਵਾਲਾ ਕੋਈ ਨਹੀਂ ਦੀਦਾ ਮਾਰੇ ਸਾਹਿਬ ਜੀ ਕਹਿੰਦੇ ਕਿੰਨੇ ਪੈਸੇ ਬਹਿਆ ਕਹਿੰਦੇ 18000 ਰਿੱਤਪਣ ਕਹਿੰਦੇ ਲੈ ਆਓ ਉਹਦੇ ਨੇਤਰ ਪਰ ਗਏ ਕਹਿੰਦੇ ਆਹ ਤਿਆ ਦੋ ਚਾਰ ਟਕੇ ਦੇ ਦਿਓ ਮੈਨੂੰ ਤੇ ਇੰਨੀ ਖੁਸ਼ੀ ਮੈਨੂੰ ਟਾਈਮ ਮਿਲ ਗਿਆ ਆਖੋ ਸਤਨਾਮ ਐਨੀ ਮਾਇਆ ਮਰੀ ਕਹਿੰਦੇ ਚੁੱਪ ਕਰ ਤੂੰ ਬੋਲਣਾ ਨਹੀਂ ਇਹ ਗੁਰ ਇਤਿਹਾਸ ਅਨੰਦਪੁਰ ਸਾਹਿਬ ਦੀ ਧਰਤੀ ਦੀਆਂ ਮੇਰਾ ਜਿੱਥੇ ਸਾਨੂੰ ਸਾਰਿਆਂ ਨੂੰ ਇੱਕ ਬਾਟੇ ਨਾਲ ਮੂਲਵਾਇਆ ਅੱਜ ਅਮਰਤ ਵੀ ਵੰਡਦਾ ਲੋਕਾਂ ਨੇ ਜਾਤ ਪਾਤ ਫੇਰ ਲੈ ਜਾਂਦੀ ਮਹਾਰਾਜ ਨੇ ਸਾਰਿਆਂ ਨੂੰ ਇਕੱਠੇ ਕਰਕੇ ਆਖਿਆ ਜਿਨ ਕੀ ਜਾਤ ਵਰਣ ਕੁਲ ਮਾਹੀ ਸਰਦਾਰੀ ਨੈ ਪਈ ਕਦਾਹੀ ਇਨਹੀ ਕੋ ਸਰਦਾਰ ਬਣਾਉ ਤਵੇ ਗੋਵਿੰਦ ਸਿੰਘ ਮਾਰੇ ਨੇ ਆਖਿਆ ਮੈਂ ਉਹਨਾਂ ਲੋਕਾਂ ਦੇ ਪੱਗਾਂ ਬਨਣੀਆਂ ਉਹਨਾਂ ਲੋਕਾਂ ਨੂੰ ਸੀਨੇ ਨਾਲ ਲਾਉਣਾ ਜਿਨ੍ਹਾਂ ਨੇ ਕਦੇ ਮੋਹ ਹੀ ਨਹੀਂ ਵੇਖਿਆ ਸਰਦਾਰੀ ਦਾ ਐਵੇਂ ਥੋੜਾ ਦੁਨੀਆ ਯਾਦ ਕਰਦੀ ਐਵੇਂ ਥੋੜਾ ਵੀਰ ਸਿੰਘ ਧੀਰ ਸਿੰਘ ਛਾਤੀ ਅੱਗੇ ਕਰਕੇ ਖੜੋਗੇ ਸੀ ਮਹਾਰਾਜ ਚਲਾਓ ਗੋਲੀ ਪੁੱਤ ਕਹਿੰਦਾ ਮੇਰੇ ਮਾਰੋ ਪਿਓ ਕਹਿੰਦਾ ਮੇਰੇ ਮਾਰੋ ਇੱਕ ਪਿਆਰ ਬਣਾਇਆ ਸੀ ਮਹਾਰਾਜੀ ਬਾਦਸ਼ਾਹ ਕਹਿੰਦੇ ਇਹਨੂੰ ਹਾਰਾਂ ਜਾਂ ਰਜਤਪਨ ਸ਼ਾਈ ਪੋਸ਼ਾਕ ਮਹਾਰਾਜ ਦਿਸ਼ਾਲਾ ਦਿੱਤਾ ਦਮਾਲਾ ਦਿੱਤਾ ਸਰੂਪਾ ਦਿੱਤਾ ਗਵਾਲੀਅਰ ਤੋਂ ਹਾਥੀ ਆਇਆ ਸੀ ਹਾਥੀ ਵੀ ਦੇਤਾ ਉੱਤੇ ਸਵਾ ਲੱਖ ਦਾ ਗਲੀਚਾ ਉਹਨੂੰ ਇੰਨਾ ਪਿਆਰ ਦੇਤਾ ਤੇ ਸਾਰਿਆਂ ਦੇ ਮੂੰਹ ਵੱਡੇ ਰਹਿ ਗਏ ਆਖੋ ਸਤਨਾਮ ਅੱਖਾਂ 'ਚ ਜਾਲ ਆ ਗਿਆ ਕਹਿੰਦੇ ਦਾਤਾ ਜੀ ਇਹ ਕੀ ਕੀਤਾ ਮਹਾਰਾਜ ਕਹਿੰਦੇ ਤੂੰ ਪੜਿਆ ਨਹੀਂ ਸੁਖਮਨੀ ਸਾਹਿਬ ਗੁਰੂ ਅਰਜਨ ਸਾਹਿਬ ਲਿਖ ਕੇ ਗਏ ਪ੍ਰਭ ਕੋ ਸਿਮਰੈ ਸੇ ਤਨਵੰਤੇ ਪ੍ਰਭ ਕੋ ਸਿਮਰੈ ਸੇ ਪਤਵੰਤੇ ਪ੍ਰਭ ਕੋ ਸਿਮਰੈ ਸੇ ਜਨ ਪਰਵਾਣ ਪ੍ਰਭ ਕੋ ਸਿਮਰੈ ਸੇ ਪੁਰਖ ਪ੍ਰਧਾਨ ਤੂੰ ਢਾਈ ਤਿੰਨ ਘੰਟੇ ਕੀਰਤਨ ਰਸਵਾਈਆਂ ਬਾਣੀ ਕਵਤਾ ਗਾਈਆ ਤੇ ਜਿਹੜਾ ਇਸ ਘਰ ਦੀ ਸਿਫਤ ਕਰਦਾ ਬਾਣੀ ਕਹਿੰਦੀ ਜਿਸ ਨੂੰ ਬਖਸ਼ੇ ਸਿਵਤ ਸਲਾਹ ਨਾਨਕ ਪਦਮਸ਼ਰੀ ਭਾਈ ਨਿਰਮਲ ਸਿੰਘ ਜੀ ਆਖੋ ਸਤਿਨਾਮ ਸ੍ਰੀ ਕਿੰਨਾ ਗਾਇਆ ਬਾਣੀ ਨੂੰ ਪਦਮਸ਼ਰੀ ਉਹਨਾਂ ਨੂੰ ਮਿਲਿਆ ਇਸ ਘਰ ਕਿਉਂ ਕਿੰਨਾ ਪਿਆਰ ਗੁਰੂ ਸਾਹਿਬ ਜੀ ਨੇ ਦਿੱਤਾ ਇੰਨਾ ਗੱਲ ਨਾਲ ਲੱਗ ਕੇ ਜੀ ਤੱਕ ਸੰਗਤ ਤਰਸਦੀ ਉਹਨਾਂ ਦੀ ਆਵਾਜ਼ ਨੂੰ ਆਖੋ ਸਤਿਨਾਮ ਅਜੇ ਵੀ ਉਹਨਾਂ ਵਰਗਾ ਕੋਈ ਨਹੀਂ ਗਾ ਸਕਦਾ ਇਤਨਾ ਪਿਆਰ ਉਹਨਾਂ ਨੇ ਮਾਣਿਆ ਗੁਰੂ ਰਾਮਦਾਸ ਮਹਾਰਾਜ ਦੀ ਗੋਦੀ ਚ ਪਰ ਕਿਤੇ ਨਾ ਕਿਤੇ ਆ ਕੇ ਫੇਰ ਅਸੀਂ ਇਨਸਾਫ ਨਹੀਂ ਕਰ ਸਕਿਆ ਕੋ ਸਤਨਾਮ ਫੇਰ ਅਸੀਂ ਧੱਕਾ ਕੀਤਾ ਇਹੋ ਸਾਡੀ ਬਦਕਿਸਮਤੀ ਸਾਡੇ ਆਪਣੇ ਸਾਡੇ ਤੋਂ ਦੂਰ ਹੋਏ ਮਾਰੇ ਸਹਾਬ ਜੀ ਨੇ ਉਹਨੂੰ ਇਤਨਾ ਮਾਣ ਦਿੱਤਾ ਕਹਿੰਦੇ ਰੋਂਦਾ ਕਿਉਂ ਭਾਈ ਕਹਿੰਦੇ ਮਹਾਰਾਜ ਇੰਨੀ ਜੋਗਾ ਨਹੀਂ ਜਿੰਨੀ ਬਣਾਤਾ ਮਹਾਰਾਜ ਹੱਸ ਪਏ ਕਹਿੰਦੇ ਐਸੀ ਲਾਲ ਤੁਜ ਵਿਨ ਕੋਣ ਗਰੀਬ ਨਿਵਾਜ ਗੁਸਈਆ ਮੇਰਾ ਮਾਥੇ ਛਤਰ ਮਹਾਰਾਜ ਕਹਿੰਦੇ ਤੂੰ ਜਦੋਂ ਆਇਆ ਸੀ ਤੇ ਕਿਹੜਾ ਸ਼ਬਦ ਚੱਲ ਰਿਹਾ ਸੀ ਦਰਬਾਰ 'ਚ ਤੁਮਹੋ ਸਭ ਰਾਜਨ ਕੇ ਆਪਿਆਵ ਗਰੀਬ ਨਵਾਜਾ ਕਹਿੰਦੇ ਉਹ ਸ਼ਬਦ ਦੇ ਅਰਥ ਹੋ ਗਏ ਜਿਹੜਾ ਵੀ ਇਸ ਘਰ ਆਉਂਦਾ ਤੇ ਗਰੀਬ ਹੈ ਪਰ ਜਾਂਦਾ ਗਰੀਬ ਨਹੀਂ ਆਖੋ ਸਤਿਨਾਮ ਇਥੇ ਜਿੰਨੇ ਵੀ ਜੁੜੇ ਅਸੀਂ ਖੁਦ ਉੱਥੋਂ ਨਿਕਲਿਆ ਆਪਾਂ ਸਾਰੇ ਪਰਿਵਾਰ ਗੁਰਬਚ ਤੋਂ ਨਿਕਲਿਆ ਸਿੱਧਾ ਤੇ ਕੋਈ ਸਟਾਰ ਨਹੀਂ ਬਣਦਾ ਪਰ ਸੱਚ ਗੱਲ ਹੈ ਗੁਰੂ ਰਾਮਦਾਸ ਦੇ ਘਰ ਜੇ ਕੋਈ ਸੱਚੇ ਦਿਲੋਂ ਪ੍ਰੇਮ ਕਰਦਾ ਇਥੇ ਅੰਨੇ ਨੂੰ ਅੱਖਾਂ ਬੋਲੋ ਵੈਗਰ ਇਥੇ ਗੁੰਗੇ ਨੂੰ ਜੀਬ ਬੋਲੋ ਇਥੇ ਲੰਗੜੇ ਨੂੰ ਲੱਤਾਂ ਬੋਲੋ ਇਥੇ ਪਿਆਰਿਓ ਮੂਰਖਾਂ ਨੂੰ ਸੋਝੀ ਇਥੇ ਮੰਗਤਿਆਂ ਨੂੰ ਬਾਦਸ਼ਾਹੀ ਮਿਲਦੀ ਆਖੋ ਸਤਨਾਮੁ ਅੱਜ ਵੀ ਜਿਹੜਾ ਸੇਵਾ ਕਰਲੇ ਜੋੜਾ ਘਰ ਵਿੱਚ ਅੱਜ ਵੀ ਜਿਹੜਾ ਚੌਰ ਸਾਹਿਬ ਦੀ ਸੇਵਾ ਕਰਲੇ ਸੰਗਤ ਦੇ ਝੂਠੇ ਭਾਂਡਿਆਂ ਦੀ ਸੇਵਾ ਕਰਲੇ 40 ਦਿਨ ਕਰਕੇ ਵੇਖ ਲਿਓ ਗੁਰੂ ਰਾਮਦਾਸ ਜੀਆਂ ਬਾਦਸ਼ਾਹियां ਮਾਣੋਂਗੇ ਆਖੋ ਸਤਨਾਮ ਦਰ ਦਰ ਤੇ ਨਾਮ ਭਟ ਜਿਸ ਦੇ ਦਰ ਕੋ ਦੇਖ ਕਰ ਸਰਨਾ ਝੁਕੇ ਉਸੇ ਦਰ ਨਹੀਂ ਕਹਤੇ ਜੋ ਦਰ ਦਰ पे ਝੁਕ ਜਾਂਦਾ ਉਸੇ ਸਰ ਨਹੀਂ ਕਹਤੇ ਮਾਰੇ ਸਾਹਿਬ ਜੀ ਕਹਿੰਦੇ ਰੋਣਾ ਤੂੰ ਆਇਆ ਸੀ ਤੈਨੂੰ ਕਿਸੇ ਨੇ ਮਖੌਲ ਕੀਤਾ ਸੀ ਵੀ ਆਪਣੇ ਕੱਪੜੇ ਵੇਖ ਆਪਣੀ ਪੱਗ ਵੇਖ ਆਪਣੇ ਪੈਰਾਂ ਦਾ ਜੋੜਾ ਵੇਖ ਤੂੰ ਗੋਣਾ ਏ ਪਰ ਮੇਰੇ ਅੰਦਰ ਇੱਕੋ ਖੇਚ ਸੀ ਜਿਹੜੇ ਸੱਜਣ ਨੇ ਮੈਨੂੰ ਤੁਹਾਡਾ ਪਤਾ ਦੱਸਿਆ ਉਹੀ ਆਖਿਆ ਸੀ ਕਹਿੰਦੇ ਲੋਕਾਂ ਦੇ ਬੂਹਿਆਂ ਤੇ ਗਾਵੇਂਗਾ ਤੇ ਮੰਗਦਾ ਹੀ ਰਹੇਗਾ ਇੱਕ ਵਾਰੀ ਦਸਵੇਂ ਪਾਤਸ਼ਾਹ ਦੇ ਦਰਬਾਰ ਚ ਗਾ ਕੇ ਆ ਤੇਰੀ ਗਰੀਬੀ ਨਿਕਲ ਜੇਗੀ ਤੇਰਾ ਦੁਨੀਆ 'ਚ ਰਤਬਾ ਵਣ ਜੇਗਾ ਗੁਰਮੁਖੋ ਸੱਚ ਜੇ ਆਪਾਂ ਸਾਰੇ ਉਸ ਜਗ੍ਹਾ ਤੋਂ ਠੇ ਸਾਡੇ ਤੇ ਪ੍ਰਤੱਖੇ ਚੀਜ਼ਾਂ ਹੋਈਆਂ ਤੇ ਮੇਰੇ ਮਹਿਬੂਬ ਨੇ ਕਿਰਪਾ ਕੀਤੀ ਕਹਿੰਦੇ ਜਾਓ ਸਿੰਘੋ ਇਹਦੇ ਪਿੰਡ ਛੱਡ ਕੇ ਆਓ ਆਖੋ ਸਤਨਾਮ ਸ੍ਰੀ ਤੇ ਬੜੇ ਪਿਆਰ ਦੇ ਨਾਲ ਉਹਨਾਂ ਨੇ ਨੇਤਰ ਭਰੇ ਤੇ ਨੇਤਰ ਭਰ ਕੇ ਮੁਹੱਬਤ ਦੇ ਵਿੱਚ ਆ ਕੇ ਪਿਆਰਿਓ ਅਰਦਾਸ ਜੋਦੜੀ ਬੇਨਤੀ ਕੀਤੀ ਕਹਿੰਦੇ ਕਲਗੀ ਵਾਲਿਆ ਮੇਰੇ ਦਿਲਾਂਦਿਆ ਮਹਿਰਮਾਂ ਆਹ ਚੀਜ਼ਾਂ ਜਿਹੜੀਆਂ ਐ ਤੁਸੀਂ ਮੈਨੂੰ ਆਪਣੇ ਆਪ ਦਿੱਤੀਆਂ ਆਪਣੇ ਆਪ ਦਿੱਤੀਆਂ ਐ ਪਰ ਸਤਿਗੁਰੂ ਦਇਆ ਕਰੇ ਮੇਰ ਕਰੇ ਗੁਰੂ ਪਾਤਸ਼ਾਹ ਰਹਿਮਤ ਕਰਨ ਮਹਾਰਾਜ ਜੀ ਇਹ ਚੀਜ਼ਾਂ ਤੁਸੀਂ ਆਪ ਦਿੱਤੀਆਂ ਮੈਨੂੰ ਘੋੜੇ ਵੀ ਹਾਥੀ ਵੀ ਦਮਾਲਾ ਵੀ ਦਿਸਪਸ਼ਾਕ ਵੀ ਸਰੋਪਾ ਹੁਣ ਇੱਕ ਚੀਜ਼ ਮੈਂ ਮੰਗ ਕੇ ਲੈਣੀ ਆਖੋ ਸਤਨਾਮ ਕਿੰਨਾ ਪਿਆਰ ਸੀ ਪਹਿਲੇ ਸਿੱਖਾਂ ਦਾ ਇਹ ਸਚਾਈ ਹੈ ਤੇ ਤੁਹਾਡਾ ਵੀ ਪਿਆਰ ਕੋਈ ਘਟ ਨਹੀਂ ਹੈ ਮੈਂ ਜਦੋਂ ਲੱਗਣਾ ਸੀ ਤੇ ਮੈਨੂੰ ਭਾਈ ਗਗਨਦੀਪ ਸਿੰਘ ਕਹਿੰਦੇ ਵੀ ਸੰਗਤ ਉੱਠਦੀ ਜਾਂਦੀ ਲੇਟ ਹੋ ਗਿਆ ਤੇ ਤੁਸੀਂ ਬਾਹਲਿਓ ਤੇ ਹੁਣ ਵੇਲੋ ਤੁਸੀਂ ਤਾਂ ਨਹੀਂ ਉੱਠੇ ਪਰ ਮੈਨੂੰ ਉੱਠਣਾ ਪੈਣਾ ਕੋਈ ਸੀ ਵੇਲੋ ਫਿਰ ਜਿੱਤ ਕੇ ਨਾ ਆਪਣੀ ਪਿਆਰ ਦੀ ਜਿੱਤ ਹੋ ਗਈ ਵੀ ਤੁਸੀਂ ਨਹੀਂ ਉੱਠੇ ਪਰ ਆਪਾਂ ਨੂੰ ਇਸ਼ਾਰਾ ਆਇਆ ਇਹ ਕਿਉਂਕਿ ਆਪਾਂ ਪਿਆਰਿਓ ਪਿਆਰ ਚ ਬੈਠੇ ਇਹਨੂੰ ਕਹਿੰਦੇ ਪਿਆਰ ਹੈ ਨੇਤੇ ਜਿਹੜਾ ਖੀਰਲਾ ਬਲਾਰਾ ਹੋਵੇ ਕੇਵਰੀ ਪੰਡਾਲ ਹੀ ਖਾਲੀ ਪਰ ਤੁਸੀਂ ਆਏ ਜਰੂਰ ਆ ਗਿਆ ਕੋਈ ਨਹੀਂ ਮੇਰੇ ਸਾਹ ਹੁਣ ਜਿਵੇਂ ਨੋਟ ਕੀਤਾ ਵੀ ਸੰਗਤ ਆਈ ਜਰੂਰ ਆ ਗਈ ਨਹੀਂ ਆਖੋ ਸਤਨਾਮ ਤੇ ਸਾਰੇ ਦੇਖ ਕੇ ਰਾਣਵੀ ਨੂੰ ਇੰਨਾ ਪਿਆਰ ਮਾਣ ਦਿੱਤਾ ਤੇ ਫਿਰ ਮੰਗਣ ਲੱਗਾ ਰਿਆ ਮੰਗਤੇ ਦਾ ਮੰਗਤਾ ਕਹਿੰਦੇ ਮਹਾਰਾਜ ਤੁਸੀਂ ਮੈਨੂੰ ਸਾਰਾ ਕੁਝ ਆਪਣੇ ਆਪ ਦਿੱਤਾ ਮੈਂ ਮੰਗਿਆ ਤੇ ਨਹੀਂ ਨਾ ਮਾਰੇ ਕਹਿੰਦੇ ਨਹੀਂ ਮੰਗਿਆ ਕਿਰਪਾਛਾਉਣ ਇੱਕ ਚੀਜ਼ ਮੈਂ ਮੰਗ ਕੇ ਲੈਣੀ ਮੈਨੂੰ ਦੇ ਦੇਵੋਗੇ ਮਾਰੇ ਕਹਿੰਦੇ ਮੰਗ ਪਾਛਾ ਇੱਕ ਕਿਰਪਾ ਕਰ ਦਿਓ ਮੇਰੀ ਝੋਲੀ ਚ ਸਿੱਖੀ ਪਾ ਦਿਓ ਆਖੋ ਸਤਨਾਮ ਐਨਾ ਪਿਆਰ ਵੈਲਿਆਂ ਨੇ ਕੀਤਾ ਪੀਰ ਬੁੱਧੂ ਸਾਹਿਬ ਮੁਸਲਮਾਨ ਹੀ ਉਹਦੇ ਦੋ ਪੁੱਤ ਸ਼ਹੀਦ ਹੋਏ ਤੇ ਉਹਨੇ ਆਖਿਆ ਕੰਗਾ ਤੇ ਕੇਸ ਦੇ ਦਿਓ ਤੇ ਅੱਜ ਜਿੰਨੇ ਸਿੱਖ ਆ ਸਾਰੇ ਕਬਰਾਂ ਤੇ ਦੀਵਾ ਜਗਾਉਣ ਤੁਰੇ ਜਾਂਦੇ ਆ ਕਿਧਰ ਨੂੰ ਕੋ ਮੰਗਿਆ ਕੰਮ ਉਹ ਇੱਧਰ ਮੰਗਦੇ ਰਹੇ ਅਕਬਰ ਇੱਥੇ ਆਇਆ ਗੋਇੰਦਵਾਲ ਸਾਈ ਮੀਆਂ ਮੀਰ ਹੜਤਾਲੀ ਘੰਟੇ ਚੌਂਕੜਾ ਪੀਰਾਂ ਦਾ ਪੀਰ ਸੀ ਮੰਨਿਆ ਜੀ ਦੀ ਜਾਗ ਦੀ ਮਿਸਾਲ ਉਹ ਸੁਖਮਣੀ ਸਾਹਿਬ ਪੜਦਾ ਹੀ ਅਹੀਂ ਕਿਦਰ ਨੂੰ ਧੁਰ ਪਿਆ ਜ ਮਰਦਾਂ ਦੀ ਕੌਮ ਸੀ ਕਿਦਰ ਨੂੰ ਮੁਰਦਿਆਂ ਵੱਲੋਂ ਤੋਰਤੀ ਅੱਜ ਵੀ ਸਿੱਖ ਰਾਜ ਦਾ ਪੰਜਵਾਂ ਥੰਮ ਜਰਨਲ ਜੁਰਾਵਰ ਸਿੰਘ ਲੇਲ ਦਾਖ ਤਿੱਬਰ ਦੀਆਂ ਪਹਾੜੀਆਂ 'ਚ ਸ਼ਹੀਦ ਹੋਇਆ ਉਹਨਾਂ ਦੀਆਂ ਬੀਬੀਆਂ ਦੇ ਜਦੋਂ ਬੱਚਾ ਹੋਣ ਵਾਲਾ ਹੁੰਦਾ ਭੈਣੋਂ ਉੱਥੇ ਪਰਕਰਮਾ ਕਰਾਉਂਦੇ ਬੀਬੀਆਂ ਨੂੰ ਉਮਰਦ ਦੀ ਜਗਾ ਤੇ ਵੀ ਇਦਾਂ ਦੇ ਪੁੱਤ ਪੈਦਾ ਹੋਣ ਤੇ ਸਾਡੀ ਸਿੱਖ ਕੌਮ ਜਿਹੜੀ ਇਧਰੋਂ ਮਾਰੇ ਨੇ ਬੱਚੇ ਦਾਤ ਦਿੱਤੀ ਤੇ ਜਾ ਕੇ ਮੁਰਦੇ ਦੇ ਦਾਲੇ ਹੋਇਆ ਕੋਈ ਨਾ ਉਹ ਜਿਹੜਾ ਆਪ ਪਿਆ ਮਰਿਆ ਸਾਨੂੰ ਕੀ ਦੇ ਦੂਗਾ ਆਖੋ ਸਤਨਾਮ ਕਹਿੰਦੇ ਦਾਤਿਆ ਤੂੰ ਮੈਨੂੰ ਦਿਸਾਲੇ ਦਮਾਲੇ ਘੋੜੇ ਪਿਆਰ ਦਿੱਤਾ ਪਰ ਮੇਰੇ ਚਰਨਾ ਤੇਰਿਆਂ ਚ ਬੇਨਤੀ ਬਾਜਾਂ ਵਾਲਿਆ ਇੱਕ ਮੈਨੂੰ ਸਿੱਖੀ ਦੇ ਦੇ ਤੇ ਇੱਕ ਚਰਨਾ ਚ ਥਾਂ ਦੇ ਦੇ ਕਲਗੀ ਵਾਲੇ ਨੇ ਸੀਨੇ ਨਾਲ ਲਾ ਕੇ ਆਖਿਆ ਲੈ ਭਾਈ ਹੰਸਰਾਮ ਤੈਨੂੰ ਇੱਥੇ ਵੀ ਥਾਂ ਮਿਲੂਗੀ ਤੇ ਤੈਨੂੰ ਅੱਗੇ ਵੀ ਥਾਂ ਮਿਲੂਗੀ ਆਨੰਦਪੁਰ ਆਉਂਦਾ ਰਹੀਂ ਤੇ ਸੰਗਤਾਂ ਨੂੰ ਸੌਂਦਾ ਰਹੀਂ ਤੇ ਗੀਤ ਸੁਣਾਉਂਦਾ ਰਹੀਂ ਤੈਨੂੰ ਦੋਹਾਂ ਜਹਾਨਾਂ 'ਚ ਥਾਂ ਦਵਾਂਗੇ ਗੱਜ ਕੇ ਆਖੋ ਸਤਨਾਮ ਸ੍ਰੀ ਬਹੁਤ ਬਹੁਤ ਧੰਨਵਾਦ ਗੁਰੂ ਕੀ ਸੰਗਤ ਦਾ ਆਪ ਜੀ ਦੇ ਸਮਸਤੇ ਘੰਟੇ ਦਾ ਸਮਾਂ ਬਤੀਤ ਹੋਇਆ ਆਪ ਜੀ ਨੇ ਥਾਂ ਪਿਆਰ ਦਿੱਤਾ ਆਸ ਕਰਦੇ ਹਾਂ ਗੁਰੂ ਕੀ ਸੰਗਤ ਇਹਨਾਂ ਬੋਲਾਂ ਨੂੰ ਹਿਰਦੇ 'ਚ ਟਿਕਾਯੋ ਤੇ ਗੁਰੂ ਵਾਲੇ ਬਣੋ ਕਿਸਾਂ ਦੀ ਬੇਵੱਦੀ ਤੋਂ ਬਚੋ ਆਸੇ-ਪਾਸੇ ਜੋਕਾਂ ਜਿਹੜੀਆਂ ਚੰਬੜੀਆਂ ਉਧਰੋਂ ਗਰੀਜ਼ ਕਰੋ ਆਪਣੇ ਘਰ ਨੂੰ ਵਾਪਸ ਆਈਏ ਜੋ ਮੰਗੈ ਠਾਕੁਰੇ ਆਪਣੇ ਤੇ ਸੋਈ ਸੋਈ ਦੇਵੇ ਨਾਨਕ ਦਾਸ ਮੁਖ ਤੇ ਜੋ ਬੋਲੇ ਈਹਾ ਉਹਾ ਸਤਿਗੁਰੂ ਮਹਾਰਜ ਸਭ ਦਾ ਭਲਾ ਕਰਨਾ ਬਹੁਤ ਬਹੁਤ ਧੰਵਾਦ ਸਹਿਬ ਗੁਰੂ ਗ੍ਰੰਥ ਸਾਹਿਬ ਜੀ ਦੇ ਮਾਲਕ ਦਾ ਜਿਨ੍ਹਾਂ ਨੇ ਸਿਰ ਤੇ ਹੱਥ ਰੱਖਿਆ ਤੁਹਾਡਾ ਸੰਗਤਾਂ ਦਾ ਪੀਰ ਗਗਨਦੀਪ ਸਿੰਘ ਜੀ ਦਾ ਕਿਉਂਕਿ ਗੱਲ ਸੱਚੀ ਹੈ ਸਮਾਂ ਨਹੀਂ ਸੀ ਭਜੇ ਜਾਂਦੇ ਆ ਸਮਾਂ ਲੈ ਲਿਆ ਇਹਨਾਂ ਆਖੋ ਸਤਨਾਮ ਸ੍ਰੀ ਭਜੇ ਜਾਂਦੇ ਇੰਤ ਕੋਈ ਤੁਹਾਡੇ ਨਾਲ ਰਿਸ਼ਤਾ ਹੋਊਗਾ ਕੋਈ ਨਹੀਂ ਤੇ ਇਦਾਂ ਹੋਇਆ ਨਹੀਂ ਕਿ ਦੇਵ ਸਾਡੇ ਤੋਂ ਨਾ ਹੀ ਨਹੀਂ ਹੋਈ ਆ ਕੋਈ ਕੋਈ ਕਿਉਂਕਿ ਦੋਸ਼ ਮਾਗ ਵੀ ਲੱਗੋਂਦੇ ਇੱਕ ਦਿਨ ਤੇ ਇੱਕ ਰਾਤ ਦਾ ਅੱਜ ਤਿੰਨ ਹੋ ਜਾਣੇ ਆਖੋਏ ਗਰੀ ਤੋ ਇਹਨਾਂ ਦਾ ਪ੍ਰੇਮ ਕੋਈ ਮਾਰੇ ਜਾਣਦੇ ਆ ਬੈਠੇ ਕੋਈ ਤੁਹਾਡੇ ਚਾਉਣਾ ਸੀ ਤੁਹਾਡਾ ਪਿਆਰ ਮਰਨਾ ਸੀ ਸੋ ਫਿਰ ਵੀ ਕੋਈ ਭੁੱਲ ਹੋਈ ਤੇ ਮਾਫ ਕਰ ਦੇਣੀ ਸਾਰੀ ਸੰਗਤ ਆਖੋ ਨਾਨਕ ਨਾਮ ਤੇਰੇ ਬਾਣੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ